ਸਟਾਕਸ ਦੇ ਵਿੱਚ Intraday ਟ੍ਰੇਡਿੰਗ ਕਰਨ ਦੇ ਲਈ ਸਭ ਤੋਂ ਵਧੀਆ ਤਰੀਕਾ, ਵੈਸੇ ਤਾਂ ਦੇਖੋ ਮੈਂ ਹਮੇਸ਼ਾ ਕਹਿੰਦਾ ਕਿ ਪੰਦਰਾਂ ਮਿੰਟ ਦਾ ਹੈਮਰ ਤੇ ਇੱਕ ਘੰਟੇ ਦਾ ਹੈਮਰ ਸਭ ਤੋਂ ਵਧੀਆ ਤਰੀਕਾ ਹੈ ਸਟਾਕਸ ਦੇ ਵਿੱਚ Intraday ਟ੍ਰੇਡਿੰਗ ਕਰਨ ਦੇ ਲਈ। ਪਰ ਕਦੇ-ਕਦੇ ਪੰਦਰਾਂ ਮਿੰਟ ਦੇ ਹੈਮਰ ਦੇ ਵਿੱਚ ਤੇ ਇੱਕ ਘੰਟੇ ਦੇ ਹੈਮਰ ਦੇ ਵਿੱਚ ਇੱਕ ਸਮੱਸਿਆ ਆਉਂਦੀ ਆ। ਉਹ ਸਮੱਸਿਆ ਇਹ ਆ ਕਿ ਪੂਰਾ ਦਿਨ ਲੱਗ ਜਾਂਦਾ ਜਾਂ ਫਿਰ ਅੱਧਾ ਦਿਨ ਲੱਗ ਜਾਂਦਾ ਟਾਰਗੇਟ ਮਿਲਣ ਦੇ ਵਿੱਚ। ਸੋ ਜਿਹੜੇ ਵੀਰ ਭੈਣ ਚਾਹੁੰਦੇ ਆ ਕਿ ਕੋਈ ਇਦਾਂ ਦਾ ਤਰੀਕਾ ਹੋਏ Intraday ਦੇ ਵਿੱਚ ਜਿਹਦੇ ਨਾਲ ਆਪਾਂ ਨੂੰ ਟਾਰਗੇਟ ਜਲਦੀ ਮਿਲ ਜੇ, ਸਾਰਾ ਦਿਨ ਆਪਾਂ ਨੂੰ ਵੇਟ ਨਾ ਕਰਨਾ ਪਏ ਆਪਣੇ ਟਾਰਗੇਟ ਵਾਸਤੇ। ਜਿਵੇਂ ਨਿਫਟੀ, ਬੈਂਕ ਨਿਫਟੀ 'ਚ ਆਪਾਂ ਟ੍ਰੇਡ ਕਰਦੇ ਆ, ਸੋ ਉਹਦੇ ਵਿੱਚ ਆਪਾਂ ਨੂੰ ਪੰਦਰਾਂ ਮਿੰਟ, ਤੀਹ ਮਿੰਟਾਂ ਦੇ ਵਿੱਚ ਵਿੱਚ ਆਪਣਾ ਟਾਰਗੇਟ ਮਿਲ ਜਾਂਦਾ ਹੈ। ਸੋ ਉਸ ਤੋਂ ਬਾਅਦ ਆਪਾਂ ਨੂੰ ਦੇਖਣ ਦੀ ਲੋੜ ਨਹੀਂ ਪੈਂਦੀ। ਉਸੇ ਤਰ੍ਹਾਂ Intraday ਦੇ ਵਿੱਚ ਵੀ ਜੇ ਆਪਾਂ ਟ੍ਰੇਡ ਕਰਨੀ ਆ ਤੇ ਉਹਦੇ ਵਿੱਚ ਵੀ ਆਪਾਂ ਨੂੰ ਟਾਰਗੇਟ ਜਲਦੀ ਮਿਲ ਜੇ, ਆਪਾਂ ਨੂੰ ਪੂਰਾ ਦਿਨ ਮਾਰਕੀਟ ਵੇਖਣੀ ਨਾ ਪਵੇ, ਸੋ ਉਹਦੇ ਵਾਸਤੇ ਕੋਈ ਤਰੀਕਾ ਦੱਸੋ। ਸੋ ਉਹਦੇ ਵਾਸਤੇ ਤਰੀਕਾ ਲੈ ਕੇ ਆਏ ਆ। ਸਭ ਤੋਂ ਵਧੀਆ ਤਰੀਕਾ ਉਹਦੇ ਵਾਸਤੇ ਆ W pattern. W pattern ਆਪਣੇ ਆਪ ਦੇ ਵਿੱਚ ਟ੍ਰੈਂਡ ਨੂੰ ਚੇਂਜ ਕਰਨ ਦਾ ਕਨਫਰਮੇਸ਼ਨ ਦਿੰਦਾ ਹੈ। W pattern ਆਪਣੇ ਆਪ ਦੇ ਵਿੱਚ ਇੱਕ Price Action ਹੈ, ਅਪ ਟ੍ਰੈਂਡ ਦਾ Price Action ਹੈ। ਸੋ ਇਸੇ ਕਰਕੇ ਜਦੋਂ ਵੀ W pattern ਬਣਦਾ, ਉਹਦੇ ਵਿੱਚ ਹਮੇਸ਼ਾ ਭਾਵੇਂ ਨਿਫਟੀ 'ਚ ਬਣੇ, ਭਾਵੇਂ ਬੈਂਕ ਨਿਫਟੀ 'ਚ ਬਣੇ, ਭਾਵੇਂ ਸਟਾਕਸ ਦੇ ਵਿੱਚ ਬਣੇ, ਉਹਦੇ ਵਿੱਚ ਹਮੇਸ਼ਾ ਬਹੁਤ ਜਲਦੀ ਕੁਇਕ ਮੂਵ ਆਉਂਦਾ ਹੈ, ਟਾਈਮ ਨਹੀਂ ਲੱਗਦਾ, ਜਿੱਦਾਂ ਕਿ ਹੈਮਰ ਦੇ ਵਿੱਚ ਕਦੇ-ਕਦੇ ਲੱਗ ਜਾਂਦਾ ਹੈ। ਸੋ ਉਸ ਤਰ੍ਹਾਂ ਉਹ ਚੀਜ਼ ਇਹਦੇ ਵਿੱਚ ਆਪਾਂ ਨੂੰ ਫੇਸ ਨਹੀਂ ਕਰਨੀ ਪੈਂਦੀ। ਸੋ ਇੱਥੇ ਹੁਣ ਜੇ ਦੇਖੋ, ਹਿੰਡਾਲਕੋ ਦੇ ਵਿੱਚ ਆ W pattern ਬਣਿਆ ਸੀ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ, ਤੇ ਇਹ W pattern ਬਣਿਆ ਸੀ ਦਸ ਵੱਜ ਕੇ ਪੰਤਾਲੀ ਮਿੰਟ ਤੇ, ਤੇ ਇਹਨੇ ਟਾਰਗੇਟ ਜਿਹੜਾ ਦਿੱਤਾ ਆ ਗਿਆਰਾਂ ਵੱਜ ਕੇ ਪੰਤਾਲੀ ਮਿੰਟ, ਕੇਵਲ ਇੱਕ ਘੰਟੇ ਦੇ ਵਿੱਚ ਵਿੱਚ ਇਸਨੇ ਆਪਾਂ ਨੂੰ ਇੱਕ ਬਹੁਤ ਵੱਡਾ ਟਾਰਗੇਟ ਇੱਕ ਟੂ ਦੋ ਦਾ ਟਾਰਗੇਟ ਦਿੱਤਾ ਸੀ। ਤੇ ਇਹ ਜਿਹੜੀ ਟ੍ਰੇਡ ਹੈ ਮੈਂ ਕੀਤੀ ਵੀ ਸੀ, ਇਹ ਆਪਣੀ ਕੱਲ੍ਹ ਦੀ ਗੱਲ ਆ, ਤੇ ਇਹਦੇ ਬਾਰੇ ਮੈਂ WhatsApp channel ਤੇ ਤੁਹਾਨੂੰ ਅਪਡੇਟ ਵੀ ਕੀਤਾ ਸੀ ਟ੍ਰੇਡ ਕਰਨ ਤੋਂ ਬਾਅਦ ਕਿ ਆ ਮੈਂ ਟ੍ਰੇਡ Intraday ਦੇ ਵਿੱਚ ਅੱਜ ਮੈਂ ਕੀਤੀ ਆ। ਤੇ ਇੱਕ ਹੋਰ ਚੀਜ਼ ਤੁਸੀਂ ਧਿਆਨ ਰੱਖਣਾ ਆ, ਜਦੋਂ ਵੀ ਤੁਸੀਂ W pattern ਤੇ ਟ੍ਰੇਡ ਕਰਨੀ ਆ, ਤਾਂ ਭਾਵੇਂ ਕਿਸੇ ਵੀ ਪੈਟਰਨ ਤੇ ਤੁਸੀਂ ਟ੍ਰੇਡ ਕਰਨੀ, ਭਾਵੇਂ W pattern ਆ, ਭਾਵੇਂ ਹੈਮਰ ਆ, ਇੱਕ ਘੰਟੇ ਦਾ ਹੈਮਰ ਆ ਜਾਂ ਫਿਰ ਪੰਦਰਾਂ ਮਿੰਟ ਦਾ ਹੈਮਰ ਆ, ਤੁਹਾਡੀ ਜਿਹੜੀ ਟ੍ਰੇਡ ਹੈ ਨਾ ਸਟਾਕਸ ਦੇ ਵਿੱਚ ਸਪੈਸ਼ਲੀ ਗਿਆਰਾਂ ਸਾਢੇ ਗਿਆਰਾਂ ਵਜੇ ਤੋਂ ਪਹਿਲਾਂ ਪਹਿਲਾਂ ਬਣਨੀ ਚਾਹੀਦੀ ਆ। ਗਿਆਰਾਂ ਸਾਢੇ ਗਿਆਰਾਂ ਵਜੇ ਤੋਂ ਪਹਿਲਾਂ ਪਹਿਲਾਂ, ਜਿੰਨਾ ਪਹਿਲਾਂ ਬਣੂਗੀ ਓਨਾ ਉਹਦੇ ਵਿੱਚ ਤੁਹਾਡਾ ਵੱਡਾ ਪ੍ਰੋਫਿਟ ਹੋਣ ਦੇ ਚਾਂਸ ਬਹੁਤ ਜ਼ਿਆਦਾ ਰਹਿਣਗੇ, ਕਿਉਂਕਿ ਸਟਾਕਸ ਦੇ ਵਿੱਚ ਇੰਡੈਕਸ ਆਕੂ ਨਿਫਟੀ, ਬੈਂਕ ਨਿਫਟੀ ਆਕੂ ਇਹ ਨਹੀਂ ਕਿ ਇੱਕੋ ਹੀ ਕੈਂਡਲ ਜਾਂ ਫਿਰ ਦੋ ਕੈਂਡਲ ਬਹੁਤ ਤਕੜੇ ਨਿਕਲ ਗਏ ਤੇ ਟਾਰਗੇਟ ਪੂਰਾ ਹੋ ਗਿਆ। ਇਹਦੇ ਵਿੱਚ ਟਾਈਮ ਲੱਗਣਾ ਹੁੰਦਾ, ਕਿਉਂਕਿ ਸਟਾਕ ਨੇ ਇੱਕ ਦਿਨ ਦੇ ਵਿੱਚ ਜਿਹੜਾ ਮੂਵਮੈਂਟ ਕਰਨਾ ਹੁੰਦਾ ਵੀਹ ਤੀਹ ਰੁਪਈਆਂ ਦਾ, ਮੈਕਸਿਮਮ ਪੰਜਾਹ ਰੁਪਈਆਂ ਦਾ ਕਰਨਾ ਹੁੰਦਾ ਹੈ। ਸੋ ਇਸ ਕਰਕੇ ਸਟਾਕ ਦੇ ਵਿੱਚ ਟਾਈਮ ਲੱਗਦਾ ਹੈ। ਸੋ ਇਸੇ ਕਰਕੇ ਸਟਾਕ ਦੇ ਵਿੱਚ ਜਿਹੜਾ ਆਪਣਾ ਤਰੀਕਾ ਹੈ ਟ੍ਰੇਡ ਕਰਨ ਦਾ, ਉਹ ਤਰੀਕਾ ਗਿਆਰਾਂ ਸਾਢੇ ਗਿਆਰਾਂ ਵਜੇ ਤੋਂ ਪਹਿਲਾਂ ਪਹਿਲਾਂ ਬਣ ਜਾਣਾ ਚਾਹੀਦਾ। ਜਿੰਨਾ ਪਹਿਲਾਂ ਬਣੂਗਾ ਓਨਾ ਉਹਦੇ ਵਿੱਚ ਆਪਾਂ ਨੂੰ ਵੱਡਾ ਪ੍ਰੋਫਿਟ ਮਿਲ ਸਕਦਾ ਹੈ।
ਤੇ ਹੁਣ ਜੇ ਆਪਾਂ ਗੱਲ ਕਰੀਏ ਟਾਈਮ ਫਰੇਮ ਦੀ, ਕਿਹੜੇ ਟਾਈਮ ਫਰੇਮ ਤੇ ਆਪਾਂ W pattern ਦੇਖਣਾ ਹੈ ਸਟਾਕਸ ਦੇ ਵਿੱਚ? ਜੇ ਤੁਸੀਂ W pattern ਤੇ ਟ੍ਰੇਡ ਕਰਨੀ ਹੈ ਤੇ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਤੁਸੀਂ W pattern ਦੇਖਣਾ ਹੈ। ਹੁਣ W pattern ਦਾ ਦੇਖੋ ਸਿੰਪਲ ਜਿਹਾ ਫਾਰਮੂਲਾ ਹੈ, ਪਹਿਲਾ ਲੋ ਥੱਲੇ ਹੋਣਾ ਚਾਹੀਦਾ, ਦੂਜਾ ਲੋ ਉੱਤੇ ਹੋਣਾ ਚਾਹੀਦਾ ਤੇ ਇੱਥੋਂ ਇੱਕ ਟੇਢੀ ਲਾਈਨ ਖਿੱਚ ਕੇ ਜੇ ਤੁਸੀਂ ਕਨੈਕਟ ਕਰੋਗੇ, ਟ੍ਰੈਂਡ ਲਾਈਨ ਬਣੂਗੀ ਜਿਹੜੀ ਕਿ ਆਪਾਂ ਨੂੰ ਦੱਸੂਗੀ ਇੱਥੇ ਅਪ ਟ੍ਰੈਂਡ ਆ। ਜਿਵੇਂ ਹਾਈ ਬ੍ਰੇਕ ਹੁੰਦਾ, ਉਸ ਤੋਂ ਬਾਅਦ ਆਪਾਂ ਐਂਟਰੀ ਕਰਨੀ ਆ ਤੇ ਜਿਹੜਾ ਇਹਦਾ ਲੋ ਆ, ਉਹ ਆਪਣਾ ਇਹਦੇ ਵਿੱਚ ਸਟਾਪ ਲਾਸ ਰਹੂਗਾ ਤੇ ਟਾਰਗੇਟ ਆਪਾਂ ਘੱਟੋ ਘੱਟ ਇਹਦੇ ਵਿੱਚ ਇੱਕ ਟੂ ਦੋ ਲੈਣਾ ਹੈ, ਮਤਲਬ ਕਿ ਜਿੰਨਾ ਆਪਣਾ ਸਟਾਪ ਲਾਸ ਬਣਦਾ ਉਹਦੇ ਮੁਕਾਬਲੇ ਆਪਾਂ ਡਬਲ ਇਹਦੇ ਵਿੱਚ ਪ੍ਰੋਫਿਟ ਲੈਣਾ। ਸੋ ਇਹ ਸੀ ਇੱਕ ਬਹੁਤ ਵਧੀਆ ਤਰੀਕਾ ਜਿਹਦੇ ਵਿੱਚ ਬਹੁਤ ਕੁਇਕ ਪ੍ਰੋਫਿਟ ਆਪਾਂ ਨੂੰ ਮਿਲਦੇ ਆ। ਸੋ ਇਹ ਜਿਹੜਾ ਤਰੀਕਾ ਪ੍ਰੈਕਟੀਕਲੀ ਮੈਂ ਵੀ ਯੂਜ਼ ਕਰਕੇ ਵੇਖਿਆ। ਸੋ ਇਸ ਤਰੀਕੇ ਨੂੰ ਪ੍ਰੈਕਟੀਕਲੀ ਤੁਸੀਂ ਵੀ ਸਟਾਕਸ ਦੇ ਵਿੱਚ ਯੂਜ਼ ਕਰਕੇ Intraday ਟ੍ਰੇਡਿੰਗ ਦੇ ਵਿੱਚ ਬਹੁਤ ਕੁਇਕ ਪ੍ਰੋਫਿਟ ਅਚੀਵ ਕਰ ਸਕਦੇ ਜੋ। ਸੋ ਇਹ ਸੀ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।